ਜੀ ਸਰ, ਸਰ ਕੀ ਨਾਮ ਹੈ ਜੀ ਤੁਹਾਡਾ ਤੇ ਕਿਸ ਮੁੱਦੇ ਲੈ ਕੇ ਅੱਜ?
ਮੇਰਾ ਨਾਮ ਦੀਪਕ ਠਾਕਰ ਹੈ ਜੀ ਤੇ ਮੈਂ ਕਨਵੀਨਰ ਹੈ ਪੰਜਾਬ ਦਾ ਮਨਰੇਗਾ ਵਰਕਰ ਯੂਨੀਅਨ ਪੰਜਾਬ। ਅੱਜ ਸਾਡੀ ਬਠਿੰਡਾ ਜ਼ੋਨ ਦੀ ਜਿਹੜੀ ਦੂਜੀ ਕਨਵੈਨਸ਼ਨ ਹੈ, ਉਹ ਟੀਚਰ ਹੋਮ ਦੇ ਸ਼ਹੀਦ ਆਜ਼ਮ ਭਗਤ ਸਿੰਘ ਹਾਲ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਕਨਵੈਨਸ਼ਨ ਦਾ ਮਕਸਦ ਜਿਹੜਾ ਹੈ, ਜਿੱਥੇ ਮਨਰੇਗਾ ਵਰਕਰਾਂ ਨੂੰ ਦਰਪੇਸ਼ ਮੁਸ਼ਕਲਾਂ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕਰਨੀ ਤੇ ਉਹਨਾਂ ਸਮੱਸਿਆਵਾਂ ਦੇ ਹੱਲ ਲਈ ਜਥੇਬੰਦ ਸੰਘਰਸ਼ ਲਈ ਲਾਮਬੰਦੀ ਕਰਨੀ, ਇਹ ਮੁੱਖ ਮਕਸਦ ਹੈ ਅੱਜ ਦੀ ਇਸ ਕਨਵੈਨਸ਼ਨ ਦਾ।
ਕੀ ਕੀ ਮੰਗਾਂ ਨੇ?
ਮੰਗਾਂ ਦੇ ਵਿੱਚ ਸਭ ਤੋਂ ਵੱਡੀ ਮੰਗ ਜਿਹੜੀ ਹੈ ਕਿ ਜਿਹੜੇ ਮਨਰੇਗਾ ਵਰਕਰ ਹੈ, ਜੋ ਮਨਰੇਗਾ ਐਕਟ ਹੈ, ਜਿਹਦੇ ਤਹਿਤ ਘੱਟੋ ਘੱਟ 100 ਦਿਨ ਦਾ ਰੁਜ਼ਗਾਰ ਜਿਹੜਾ ਸਰਕਾਰ ਨੇ ਮੁਹੱਈਆ ਕਰਵਾਉਣਾ ਮਨਰੇਗਾ ਵਰਕਰਾਂ ਨੂੰ, ਉਹਨੂੰ ਯਕੀਨੀ ਬਣਾਉਣਾ ਹੈ, ਨੰਬਰ 1। ਨੰਬਰ 2, ਜਿਹੜੀਆਂ ਅਦਾਇਗੀਆਂ ਪਿਛਲੇ ਲੰਬੇ ਸਮੇਂ ਤੋਂ ਕੀਤੇ ਹੋਏ ਕੰਮ ਦੇ ਮਿਹਨਤਾਂ ਨੇ ਹਜੇ ਵੀ ਜਿਹੜੇ ਆ ਮਨਰੇਗਾ ਵਰਕਰਾਂ ਦੇ ਫਸੇ ਪਏ ਆ, ਉਹਨਾਂ ਨੂੰ ਬਹਾਲ ਕਰਵਾਉਣਾ। ਨੰਬਰ 3 ਦੇ ਉੱਪਰ ਜਿਹੜੀਆਂ ਮਨਰੇਗਾ ਵਰਕ ਐਕਟ ਦੇ ਮੁਤਾਬਕ ਜਿਹੜੀਆਂ ਹੋਰ ਸ਼ਰਤਾਂ ਹੈ, ਜਿਹਦੇ ਵਿੱਚ ਉਹਨਾਂ ਨੂੰ ਸੰਦ ਵਗੈਰਾ ਲੈ ਕੇ ਦੇਣੇ ਆ, ਉਹਨਾਂ ਦੇ ਦੁਪਹਿਰ ਦੇ ਖਾਣੇ ਦੇ ਦੌਰਾਨ ਟੈਂਟ ਆਦਿ ਦਾ ਪ੍ਰਬੰਧ ਕਰਨਾ, ਇਹ ਸਾਰੀਆਂ ਮੰਗਾਂ ਜਿਹੜੀਆਂ ਇਹਨਾਂ ਦੇ ਜਦੋਜਹਿਦ ਕਰਨੀ ਹੈ ਤੇ ਇਹਨਾਂ ਦੇ ਸਰਕਾਰ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ ਦਬਾਅ ਪਾ ਕੇ ਇਹ ਮੰਗਾਂ ਜਿਹੜੀਆਂ ਫੌਰੀ ਤੌਰ ਤੇ ਲਾਗੂ ਕਰਵਾਉਣੀਆਂ। ਅਗਲੀਆਂ ਮੰਗਾਂ ਜਿਹੜੀਆਂ, ਜਿਹਦੇ ਵਿੱਚ ਮਨਰੇਗਾ ਐਕਟ ਦੇ ਤਹਿਤ 100 ਦਿਨ ਦਾ ਜਿਹੜਾ ਰੁਜ਼ਗਾਰ ਹੈ, ਇਹ ਬਹੁਤ ਘੱਟ ਹੈ, ਇਹਦੇ ਵਿੱਚ ਦਿਨਾਂ ਦੇ ਵਿੱਚ ਵਾਧਾ ਕਰਵਾਉਣਾ, ਉਹਨਾਂ ਦੀ ਜਿਹੜੀ ਦਿਹਾੜੀ ਹੈ, ਉਜਰਤ ਹੈ, ਉਹਦੇ ਵਿੱਚ ਵਾਧਾ ਕਰਵਾਉਣਾ, ਬੀਮੇ ਦੀ ਯੋਜਨਾ ਲਾਗੂ ਕਰਵਾਉਣੀ, ਜਿਹੜੇ ਕੰਮ ਜਿਹੜਾ ਦੇਣਾ ਯਕੀਨੀ ਬਣਾਉਣਾ ਤੇ ਪੰਚਾਇਤਾਂ ਦਾ ਕੰਮ ਸਮੁੱਚਾ ਕੰਮ ਜਿਹੜਾ ਆ ਉਹ ਮਨਰੇਗਾ ਤਹਿਤ ਜਿਹੜਾ ਹੈ ਕਰਵਾਉਣ ਲਈ ਜਿਹੜੀ ਆ ਅਸੀਂ ਯਤਨ ਕਰਾਂਗੇ, ਸੰਘਰਸ਼ ਕਰਾਂਗੇ। ਇਹੀ ਸਾਡੀਆਂ ਅਗਲੀਆਂ ਮੰਗਾਂ ਹੈ।
ਅਗਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਰਹੇਗਾ?
ਅਗਲੀ ਸਾਡੀ ਕਨਵੈਨਸ਼ਨ 13 ਤਰੀਕ ਨੂੰ ਪਟਿਆਲੇ ਹੋ ਰਹੀ ਹੈ। ਉਦੋਂ ਬਾਅਦ ਅਸੀਂ ਸਟੇਟ ਕਮੇਟੀ ਦੀ ਮੀਟਿੰਗ ਕਰਕੇ ਅਗਲੀ ਜਿਹੜੀ ਰਣਨੀਤੀ ਹੈ ਉਹ ਉਲੀਕਾਂਗੇ।